ਜਲਾਲਾਬਾਦ 'ਚੋਂ ਬੀਤੇ ਦਿਨੀ ਸੰਨੀ ਮਾਰਬਲ ਤੇ ਦੋ ਧਿਰਾਂ ਦੇ ਆਪਸ 'ਚ ਲੜਾਈ ਝਗੜਾ ਹੁੰਦਾ ਹੈ ਕਿਸੇ ਮਸਲੇ ਨੂੰ ਲੈ ਕੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਹੀ ਪਾਰਟੀ ਤੇ ਕਾਰਵਾਈ ਕੀਤੀ ਜਾਂਦੀ ਹੈ। ਪਰ ਉਹਨਾਂ ਦੀ ਇਹ ਮੰਗ ਹੈ ਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਕਢਵਾਈ ਜਾਵੇ ਅਤੇ ਜੋ ਵੀ ਬਣਦਾ ਦੋਸ਼ੀ ਉਹਦੇ ਤੇ ਕਾਰਵਾਈ ਕੀਤੀ ਜਾਵੇ। ਆਓ ਸੁਣਦੇ ਹਾਂ ਕੀ ਕਿਹਾ ਰਾਣਾ ਰਾਏ ਸਮਾਜ ਸੇਵੀ ਨੇ।
ਲੜਾਈ ਹੋਈ ਹੈ, ਪਰ ਲੜਾਈ ਤੋਂ ਬਾਅਦ ਜਿਹੜਾ ਐਕਸ਼ਨ ਹੋਇਆ, action actually according to law ਨਹੀਂ ਹੋਇਆ। ਇੱਥੇ ਵੀ ਸੀਸੀਟੀਵੀ ਦੀ ਫੁਟੇਜ ਹੈ, ਇੱਥੇ ਵੀ ਹੈ। ਪਹਿਲੇ ਉਹ ਇਨਵੈਸਟੀਗੇਟ ਹੋਣੀ ਚਾਹੀਦੀ ਹੈ। ਉਹ ਜਿਹਦੀ ਫੇਵਰ 'ਚ ਜਾਂਦੀ ਹੈ ਜਾਂ ਜਿਹਦੇ ਖਿਲਾਫ ਜਾਂਦੀ ਹੈ, ਖਿਲਾਫ ਵਾਲੇ ਤੇ ਐਕਸ਼ਨ ਹੋਣਾ ਚਾਹੀਦਾ ਹੈ। ਪਰ ਪੁਲਿਸ ਨੇ ਇੱਕ ਤਰਫਾ ਐਕਸ਼ਨ ਲੈ ਲਿਆ। ਜਦੋਂ ਇਹ ਪਹਿਲੇ ਪੁਲਿਸ ਇੱਥੇ ਐਡਮਿਟ ਹੋਏ ਨੇ, ਇਹਨਾਂ ਦੇ ਅਜੇ ਤੱਕ ਬਿਆਨ ਨਹੀਂ ਹੋਏ, ਅਜੇ ਤੱਕ ਕੋਈ ਇਹਨਾਂ ਨੂੰ ਪੁੱਛਣ ਨਹੀਂ ਆਇਆ ਔਰ ਜਿਹੜੇ ਬੰਦੇ ਆ ਕੇ ਅਟੈਕ ਕਰ ਰਹੇ ਨੇ, ਉਹਨਾਂ ਦੀ ਸੁਣਵਾਈ ਹੋ ਰਹੀ ਹੈ। ਪਹਿਲੇ ਉਹ ਵੀਡੀਓ ਵੇਖੀ ਜਾਣੀ ਚਾਹੀਦੀ ਸੀ ਕਿ ਜਿਹੜੇ ਬੰਦੇ ਤੁਸੀਂ ਅਰੈਸਟ ਕਰ ਰਹੇ ਹੋ, ਕਿ ਉਹਨਾਂ ਨੇ ਕੋਈ ਐਕਸ਼ਨ ਕੀਤਾ ਜਾਂ ਉਹਨਾਂ ਨੇ ਕੋਈ ਕਿਸੇ ਤੇ ਅਟੈਕ ਕੀਤਾ। ਉਸ ਤੋਂ ਬਿਨਾਂ ਹੀ ਤੁਸੀਂ ਇੱਕ ਤਰਫਾ ਸੱਤ ਇਕਵੰਜਾ ਕਰਕੇ ਅੰਦਰ ਕਰਤੇ। ਭਈ ਗਰੀਬ ਬੰਦੇ ਦੀ ਸੁਣਵਾਈ ਹੋਣੀ ਚਾਹੀਦੀ ਹੈ। ਜੇ ਜਿਸ ਬੰਦੇ ਨਾਲ ਇਨਜਸਟਿਸ ਹੋਏਗੀ, ਅਸੀਂ ਉਹਦੇ ਨਾਲ ਖੜ੍ਹੇ ਹਾਂ, ਚਾਹੇ ਉਹ ਕੋਈ ਹੈ। ਸਾਡਾ ਕੋਈ ਜਾਤੀ ਭੇਦਭਾਵ ਨਹੀਂ ਹੈ, ਨਾ ਕੋਈ ਧਾਰਮਿਕ ਭੇਦਭਾਵ ਹੈ, ਪਰ ਜਿਹਦੇ ਨਾਲ ਵੀ ਇਨਜਸਟਿਸ ਹੋਏਗੀ, ਅਸੀਂ ਉਹਦੀ ਫੇਵਰ 'ਚ ਖੜ੍ਹੇ ਹਾਂ। ਹੁਣ ਵੀ ਸਾਡੀ ਬੇਨਤੀ ਹੈ ਪੁਲਿਸ ਨੂੰ ਕਿ ਜਿਹੜਾ ਐਕਸ਼ਨ ਤੁਸੀਂ ਅੱਗੇ ਵੀ ਲਿਆ ਹੈ, ਉਹਨੂੰ ਰਿਵਿਊ ਕਰੋ ਔਰ ਸੀਸੀਟੀਵੀ ਦੀ ਫੁਟੇਜ ਉੱਥੋਂ, ਕੈਮਰਿਆਂ ਦੀ ਫੁਟੇਜ ਕਢਾਓ, ਇੱਥੋਂ ਕਢਾਓ। ਜਿਨ੍ਹਾਂ ਦਾ ਕਸੂਰ ਹੈ, ਉਹਨਾਂ ਤੇ ਐਕਸ਼ਨ ਲਿਆ ਜਾਵੇ, ਦੂਜੇ ਤੇ ਕੋਈ ਐਕਸ਼ਨ ਨਾ ਲਿਆ ਜਾਵੇ।